NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪਿੰਡ ਭੱਟੀਆਂ ਹਲਕਾ ਟਾਂਡਾ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਪੁਰਬ ਸੰਬੰਧੀ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਤੁਸੀਂ ਦੇਖ ਰਹੇ ਹੋ NawanShahr Sargarmiyan ਚੈਨਲ ਤੋਂ ਨਰਿੰਦਰ ਸਿੰਘ ਭੂਰਾ ਤੇ ਮਹੇਸ਼ ਕੁਮਾਰ ਮੇਸ਼ੀ ਦੀ ਵਿਸ਼ੇਸ਼ ਰਿਪੋਰਟ।
ਰਹਿਣ ਤਾਂ ਹੁਣੀ ਚੱਕਣੀ।
ਰੱਬ ਮੇਰਾ ਸਤਿਗੁਰ ਬਣ ਕੇ। ਮੈਨੂੰ ਦੇਖ ਲੈਣ ਦੇ ਜੀ, ਮੱਥਾ ਟੇਕ ਲੈਣ ਦੇ, ਮੈਨੂੰ ਦੇਖ ਲੈਣ ਦੇ ਜੀ, ਮੱਥਾ ਟੇਕ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ।
ਰਹਿਣ ਤਾਂ ਹੁਣੀ ਚੱਕਣੀ।
ਦਾ ਦਾਨ ਬਖਸ਼ ਕੇ ਇੱਕ ਮਨ ਇੱਕ ਚਿੱਤ ਹੋ ਕਰਕੇ ਕੀਰਤਨ ਸਰਵਣ ਕਰੀਏ ਅਤੇ ਕੀਰਤਨ ਦਾ ਲਾਹਾ ਪ੍ਰਾਪਤ ਕਰੀਏ ਜੀ। ਆਓ ਸਭ ਨੂੰ ਬੋਲੋ। ਹਾਂਜੀ, ਅੱਧਾ ਘੰਟਾ ਬਾਬਾ ਜੀ ਕਹਿੰਦੇ ਕੀਰਤਨ ਕਰਨਾ ਇੱਥੇ ਤੇ ਸਮੂਹ ਸੰਗਤ ਨੂੰ।
ਜੈ ਗੁਰਦੇਵ, ਧੰਨ ਗੁਰਦੇਵ। ਜਿਵੇਂ ਕਿ ਤੁਹਾਨੂੰ ਸਭ ਜੀ ਨੂੰ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਦੇ ਲਈ ਪ੍ਰਸ਼ਾਦੇ ਦਾ ਲੰਗਰ ਤਿਆਰ ਕੀਤਾ ਗਿਆ ਹੈ ਤੇ ਜੋ ਕਿ ਬਹੁਤ ਹੀ ਪ੍ਰੇਮ ਭਾਵਨਾ ਨਾਲ ਛਕਾਇਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋਵੋਗੇ ਤੇ ਇਸ ਪਰਿਵਾਰ ਦਾ ਸਮੂਹ ਨਵਾਂ ਯਾਦਵਾਂ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਆਪ ਸਭ ਜੀ ਨੂੰ, ਆਪ ਸਭ
ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਰੇ ਪਰਿਵਾਰ ਵੱਲੋਂ ਸ੍ਰੀ ਗੁਰੂ ਰਵਿਦਾਸ ਗੁਰਪੁਰਬ ਦੀਆਂ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ। ਸਾਰਿਆਂ ਹੀ ਸਾਡੇ ਵੱਲੋਂ ਲੱਖ ਲੱਖ ਵਧਾਈ ਹੋਵੇ। ਜੈ ਗੁਰਦੇਵ, ਧੰਨ ਗੁਰਦੇਵ।
ਤੂੰ ਕਾਰੀਗਰ ਬਾਵਲੀ, ਤੂੰ ਕਾਰੀਗਰ ਬਾਵਲੀ, ਜੈਸੇ ਭਾਦੋਂ ਖੂੰਬ ਰਾਜ।
ਵਾਹਿਗੁਰੂ, ਵਾਹਿਗੁਰੂ। ਦੀਏ ਆਪ ਨਿਵਾਰਣਹਾਰਾ, ਦੁਖਨ ਕੋ ਸੁਖ ਰਾਸ। ਜਾ ਕੋ ਬਿਘਨ ਨ ਕੋ ਲਾਗੈ, ਜਾ ਕੇ ਸਭ ਆਗੈ ਅਰਦਾਸ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਸੁਭਾਗੀ ਜੀ ਸਹਾਇ।
ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਰਵਿਦਾਸ ਜੀ ਦੇ ਗੁਰਪੁਰਬ ਦੀਆਂ ਪਰਿਵਾਰ ਵੱਲੋਂ ਸਾਰੇ ਪਿੰਡ ਨੂੰ ਲੱਖ ਲੱਖ ਵਧਾਈ ਹੋਵੇ। ਜੈ ਗੁਰਦੇਵ, ਧੰਨ ਗੁਰਦੇਵ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਲੋਂ, ਸਾਡੇ ਪਰਿਵਾਰ ਵੱਲੋਂ ਸਾਧ ਸੰਗਤ ਜੀ ਸਭ ਨੂੰ ਲੱਖ ਲੱਖ ਮੁਬਾਰਕਾਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਹੀਂ ਗੱਲ ਕਰਨੀ।
ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਰੇ ਪਰਿਵਾਰ ਵੱਲੋਂ ਸ੍ਰੀ ਗੁਰੂ ਰਵਿਦਾਸ ਗੁਰਪੁਰਬ ਦੀਆਂ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ। ਸਾਰਿਆਂ ਹੀ ਰਲ ਮਿਲ ਕੇ ਨਗਰ ਕੀਰਤਨ ਕੀਤਾ, ਜੋ ਕਿ ਨਗਰ ਕੀਰਤਨ ਹੀ ਬਹੁਤ ਵਧੀਆ ਤਰੀਕੇ ਨਾਲ ਹੋਇਆ। ਇਸ ਲਈ ਸਾਰੇ ਹੀ ਸਾਧ ਸੰਗਤ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈ ਹੋਵੇ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਨਗਰ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਜੈ ਗੁਰਦੇਵ, ਧੰਨ ਗੁਰਦੇਵ।
ਲਾਇਨਸ ਕਲੱਬ ਐਕਟਿਵ NawanShahr 321D ਵੱਲੋਂ ਵਿਸ਼ੇਸ਼ ਬੈਠਕ ਸ਼੍ਰੀ ਤਰਲੋਚਨ ਸਿੰਘ ਵਿਰਦੀ, ਡਿਪਟੀ ਗਵਰਨਰ ਦੀ ਅਗਵਾਈ ਦੇ ਹੇਠ ਨਵਾਂ ਸ਼ਹਿਰ ਵਿਖੇ ਹੋਈ। ਆਓ ਦੇਖਦੇ ਹਾਂ ਇਸ ਸੰਬੰਧੀ NawanShahr Sargarmiyan ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਆਪਣੇ ਸਾਰੇ ਕਲੱਬ ਮੈਂਬਰਸ ਨੂੰ ਅਤੇ ਦੇਸ਼ ਵਿਦੇਸ਼ ਬੈਠੀਆਂ ਸੰਗਤਾਂ ਨੂੰ ਮੇਰੇ ਵੱਲੋਂ Tarlochan Singh Birdi, Lion Club Nawanshahr Active ਅਤੇ ਮੇਰੀ ਸਮੁੱਚੀ ਟੀਮ ਲਾਇਨ ਕਲੱਬ NawanShahr Active ਦੀ ਤਰਫੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਅੱਜ ਆਪਾਂ ਇਹ ਪ੍ਰਣ ਕਰੀਏ ਕਿ ਆਪਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਦੱਸੇ ਹੋਏ ਮਾਰਗ 'ਤੇ ਚੱਲਦੇ ਹਾਂ, ਖੁਸ਼ੀਆਂ ਪ੍ਰਾਪਤ ਕਰੀਏ ਅਤੇ ਵਾਹਿਗੁਰੂ ਹਮੇਸ਼ਾ ਸਾਡੇ ਕਲੱਬ 'ਤੇ, ਸਾਡੀਆਂ ਦੇਸ਼ ਪ੍ਰਦੇਸ਼ ਸੰਗਤਾਂ 'ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ, ਚੜ੍ਹਦੀਆਂ ਕਲਾ ਰੱਖਣ। ਇਹਦੇ ਸੰਬੰਧ ਵਿੱਚ ਹੀ ਅਸੀਂ ਜੋ ਕਿ ਅੱਜ ਸਾਡੀ ਮੀਟਿੰਗ ਹੋਈ ਆ, ਉਸ ਦੇ ਵਿੱਚ ਅਸੀਂ ਮੈਡੀਕਲ ਚੈੱਕਅਪ ਕੈਂਪ, ਅੱਖਾਂ ਦੇ ਕੈਂਪ ਜੋ ਸਾਡੇ ਲਗਾਤਾਰ ਚੱਲਦੇ ਆਉਂਦੇ ਆ, ਉਹ ਇਸ ਤਰ੍ਹਾਂ ਚੱਲਦੇ ਰਹਿਣਗੇ। ਮੇਰੇ ਜਿੰਨੇ ਵੀ ਲਾਇਨ ਮੈਂਬਰ ਹੈਗੇ, ਸਾਰਿਆਂ ਨੇ ਇਸ ਗੱਲ 'ਤੇ ਸਹਿਮਤੀ ਜਤਾਈ ਆ ਕਿ ਅਸੀਂ ਸਾਰੇ ਹੀ ਸਹਿਯੋਗ ਕਰਕੇ ਇਹ ਕੈਂਪ ਇਸ ਤਰ੍ਹਾਂ ਚੱਲਦੇ ਰਹਿਣਗੇ। ਜਿੱਦਾਂ ਕਿ ਆਪ ਨੂੰ ਪਤਾ ਹੀ ਹੈ ਕਿ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਸਾਡਾ ਹਰੇਕ ਸੰਗਰਾਂਦ ਨੂੰ ਵੱਡਾ ਕੈਂਪ ਹੁੰਦਾ ਹੈ, ਜੋ ਕਿ ਇਸ ਵਾਰ ਸਾਡਾ 98ਵਾਂ ਕੈਂਪ ਪੂਰੇ ਕਰ ਚੁੱਕੇ ਹਾਂ। ਅਤੇ ਨਾਲ ਹੀ ਸਾਡੇ ਮੈਂਬਰ ਸਾਹਿਬਾਨ ਨੇ ਇੱਕ ਹੋਰ ਸਹਿਮਤੀ ਜਤਾਈ ਹੈ ਕਿ ਜਿਸ ਦੇ ਵਿੱਚ ਅਸੀਂ ਗੁਰਦੁਆਰਾ ਮੰਜੀ ਸਾਹਿਬ ਵਿਖੇ ਹਰ ਐਤਵਾਰ ਨੂੰ ਮੈਡੀਕਲ ਚੈੱਕਅਪ ਕੈਂਪ ਦਾ ਆਰੰਭ ਵੀ ਕੀਤਾ ਗਿਆ, ਜੋ ਕਿ ਸਾਡਾ ਇਹ ਵੀ ਪਿਛਲੇ ਮਹੀਨੇ ਤੋਂ ਚਾਲੂ ਕੀਤਾ ਗਿਆ। ਉਹਦੇ ਵਿੱਚ ਵੀ ਮੈਂ ਬਹੁਤ ਬਹੁਤ ਸਾਡੇ ਕਲੱਬ ਦੇ ਮੈਂਬਰ ਵਧਾਈ ਦੇ ਪਾਤਰ ਆ। ਅਤੇ ਇਸੇ ਤਰ੍ਹਾਂ ਸਾਡੇ ਪਿਛਲੇ ਮਹੀਨੇ ਦੇ ਵਿੱਚ ਇੱਕ ਗਰੀਬ ਪਰਿਵਾਰ ਨੂੰ ਜੋ ਕਿ ਵਿਆਹ ਦਾ ਸਮਾਨ, ਵਿਆਹ ਦਾ ਫਰਨੀਚਰ ਸਾਰਾ ਸਾਡੇ ਕਲੱਬ ਦੇ ਸਹਿਯੋਗ ਦੇ ਨਾਲ ਡੋਨੇਟ ਕੀਤਾ ਗਿਆ। ਮੈਂ ਉਸ ਲਈ ਵੀ ਸਾਰੇ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਸ ਤਰ੍ਹਾਂ ਕਿ ਸਾਡੇ ਬਾਹਰ ਬੈਠੇ ਜਿਹੜੇ ਸਾਡੇ ਮੇਨ ਕਲੱਬ ਦੇ ਸੰਚਾਲਕ ਨੇ ਸੰਜੀਵ ਗੁਰਦੀਪ ਸਿੰਘ ਸੂਚ ਅਤੇ ਜਗਦੀਸ਼ ਸਿੰਘ ਬੜਵਾਲ, ਉਹ ਵੀ ਸਾਨੂੰ ਹਮੇਸ਼ਾ ਹੀ ਸਾਡਾ ਕਲੱਬ ਦਾ ਬਹੁਤ ਸਾਥ ਦਿੰਦੇ ਆ। ਇਸ ਤਰ੍ਹਾਂ ਹੀ ਸਾਡੀ ਜਿਹੜੀ ਇਹ ਸਾਡੇ ਕਲੱਬ ਦੀ ਮੀਟਿੰਗ ਅੱਜ ਹੋਈ ਆ, ਇਹ ਪ੍ਰਧਾਨ lion lady Jaswinder Kaur Gunachor, secretary madam Poonam Suri ji, treasurer Sanjeev Kainth ji, PRO ਸਾਡੇ ਬੋਧਦਾਸ ਜੀ ਅਤੇ ਜ਼ੋਨ ਚੇਅਰਮੈਨ ਸਾਡੇ ਸੰਜੀਵ ਸੂਰੀ ਜੀ ਅਤੇ ਰੀਜਨ ਚੇਅਰਮੈਨ ਸਾਡੇ ਕੁਲਦੀਪ ਭੂਸ਼ਣ ਜੀ ਅਤੇ ਸਾਡੇ ਮੈਡਮ ਬਿਮਲਾ ਰਾਣੀ ਜੀ ਅਤੇ ਸਾਡੇ ਸਵਰਨਜੀਤ ਜੀ ਅਤੇ ਸਾਰੇ ਹੋਰ ਮੇਰੇ ਸਾਰੇ ਲਾਈਨ ਮੈਂਬਰ ਸਾਰੇ ਹਾਜ਼ਰ ਹੋਏ। ਅਸੀਂ ਪਿਛਲੇ ਜਿੰਨੇ ਵੀ ਪ੍ਰੋਜੈਕਟ ਕੀਤੇ ਹੋਏ, ਸਾਰਿਆਂ 'ਤੇ ਸਾਰੇ ਮੈਂਬਰ ਸਾਹਿਬ ਨੇ ਸਹਿਮਤੀ ਜਤਾਈ ਆ ਅਤੇ ਆਉਣ ਵਾਲੇ ਪ੍ਰੋਜੈਕਟਾਂ ਬਾਰੇ ਵੀ ਸਾਰੀ ਵਿਸਥਾਰ ਦੇ ਨਾਲ ਗੱਲਬਾਤ ਕੀਤੀ ਗਈ ਆ। ਅਤੇ ਅਸੀਂ ਹੋਰ ਜਿਹੜੇ ਬਾਕੀ ਫੂਡ ਫਾਰ ਹੰਗਰ ਦਾ ਲੰਗਰ ਵੀ ਜਲਦੀ ਹੀ ਅਸੀਂ ਕਰਾਂਗੇ। ਅਤੇ ਇਸੇ ਤਰ੍ਹਾਂ ਸਾਨੂੰ ਜਿੱਦਾਂ ਉੱਪਰੋਂ ਇੰਟਰਨੈਸ਼ਨਲ ਤੋਂ ਹਦਾਇਤਾਂ ਆਉਂਦੀਆਂ ਨੇ, ਉਹਦੇ ਹਿਸਾਬ ਨਾਲ ਅਸੀਂ ਸਾਰੇ ਹੀ ਪ੍ਰੋਜੈਕਟ ਜਿਹੜੇ ਆ ਸਮੇਂ ਸਮੇਂ ਨਾਲ ਕਰਦੇ ਰਹਿੰਦੇ ਹਾਂ। ਅਤੇ ਇਸੇ ਵਾਰ ਵੀ ਅਸੀਂ ਸਾਡੀ ਜਿਹੜੀ ਕੋਈ ਸਾਡੇ ਡਿਵੋਸ਼ਨ ਹੁੰਦੇ ਆ, ਡਿਊਜ਼ ਹੁੰਦੇ ਆ, ਉਹ ਵੀ ਅਸੀਂ ਟਾਈਮ ਨਾਲ ਸਮੇਂ ਨਾਲ ਭੇਜ ਦਿੰਦੇ ਹਾਂ ਅਤੇ ਉਹਦੇ ਵਿੱਚ ਵੀ ਸਾਡੇ ਕਲੱਬ ਦਾ ਜਿਹੜਾ ਕਾਫੀ ਮਾਣ ਸਨਮਾਨ ਵੱਧ ਜਾਂਦਾ ਆ। ਅਤੇ ਇਸੇ ਤਰ੍ਹਾਂ ਮੈਂ ਆਪਣੇ ਸਾਰੇ ਕਲੱਬ ਮੈਂਬਰਸ ਨੂੰ ਬੇਨਤੀ ਕਰਾਂਗਾ ਕਿ ਆਪਣੇ ਜਿਹੜੇ ਪ੍ਰੋਜੈਕਟ ਹੈਗੇ ਆ, ਇਹ ਵੱਧ ਤੋਂ ਵੱਧ ਕੀਤੇ ਜਾਣ ਅਤੇ ਵੱਧ ਤੋਂ ਵੱਧ ਗਰੀਬ ਲੋਕਾਂ ਦੀ ਮਦਦ ਕੀਤੀ ਜਾਵੇ, ਸਹਾਇਤਾ ਕੀਤੀ ਜਾਵੇ। ਜੋ ਵੀ ਹੈ ਸਾਰੇ ਮੈਂਬਰ ਇਕੱਠੇ ਹੋ ਕੇ ਰਲ ਮਿਲ ਕੇ ਇਸ ਗੱਲਾਂ 'ਤੇ ਆਪਾਂ ਅਮਲ ਕਰੀਏ ਅਤੇ ਮੈਡੀਕਲ ਕੈਂਪ ਤਾਂ ਲਾਉਂਦੇ ਲਾਉਂਦੇ ਆ, ਨਾਲ ਦੀ ਨਾਲ ਅਸੀਂ ਜਿੱਦਾਂ ਕਿ ਸਕੂਲਾਂ ਦੇ ਵਿੱਚ ਗਰੀਬ ਬੱਚੇ ਆ, ਉਹਨਾਂ ਨੂੰ ਕਾਪੀਆਂ, ਪੈਨਸਲਾਂ ਜਾਂ ਕੋਈ ਬੈਗ ਜਾਂ ਬੂਟ ਜਾਂ ਕੁਛ ਵੀ ਇੱਦਾਂ ਦੀ ਵੀ ਡੋਨੇਸ਼ਨ ਆਪਾਂ ਦੇ ਸਕਦੇ ਹਾਂ। ਅਤੇ ਬਾਕੀ ਜਿੰਨਾ ਵੀ ਹੋ ਸਕੇ ਸਮਾਜ ਭਲਾਈ ਦੇ ਕੰਮਾਂ ਵੱਲ ਵੱਧ ਤੋਂ ਵੱਧ ਕਲੱਬ ਨੂੰ ਖਿਆਲ ਰੱਖਣਾ ਚਾਹੀਦਾ। ਸਾਡਾ ਜਿਹੜਾ ਕਲੱਬ ਹੈ, ਸਾਰੇ ਰੀਜਨ ਦੇ ਵਿੱਚੋਂ ਜਦੋਂ ਅਸੀਂ ਕਲੱਬ ਇਹ ਨਵਾਂ ਸਟਾਰਟ ਕੀਤਾ ਸੀ, ਸਾਡੇ ਪ੍ਰੋਜੈਕਟਾਂ ਨੂੰ ਦੇਖਦੇ ਹੋਏ ਸਾਡੇ ਗਵਰਨਰ GS Sethi ਜੀ ਨੇ ਸਾਨੂੰ 11 ਸਟਾਰ ਹੋਸਟ ਕੀਤਾ ਸੀ ਅਤੇ ਇਹ ਵੀ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਵਾ। ਅਤੇ ਸਾਨੂੰ ਉੱਪਰੋਂ ਵੀ ਸਮੇਂ-ਸਮੇਂ ਨਾਲ ਵੀ ਇੰਟਰਨੈਸ਼ਨਲ ਤੋਂ ਵੀ ਸਾਨੂੰ ਕਾਫੀ ਸਾਰਾ ਮਾਣ ਪ੍ਰਾਪਤ ਹੁੰਦਾ ਆ, ਜੋ ਕਿ ਸਾਡੇ ਇਹ ਸਾਰਾ ਸਾਡੇ ਲਾਈਨ ਮੈਂਬਰਾਂ ਦੇ ਸਹਿਯੋਗ ਨਾਲ ਹੀ ਹੁੰਦਾ ਆ। ਅਤੇ ਇੰਨੀਆਂ ਗੱਲਾਂ ਕਰਦਾ ਮੈਂ ਮੀਟਿੰਗ ਨੂੰ ਸਮਾਪਤੀ ਕਰਨ ਵੱਲ ਲੈ ਕੇ ਜਾਂਦਾ। ਜੇ ਕੋਈ ਹੋਰ ਕਿਸੇ ਮੈਂਬਰ ਨੇ ਆਪਣਾ ਸਲਾਹ ਦੱਸਣੀ ਹੋਵੇ ਜਾਂ ਕੋਈ ਆਪਣਾ ਸੁਝਾਅ ਦੇਣਾ ਹੋਵੇ ਜਾਂ ਕੋਈ ਆਪਾਂ ਕੋਈ ਕੈਂਪ ਨੂੰ ਵਧੀਆ ਤਰੀਕੇ ਨਾਲ ਕਰ ਸਕਦੇ ਹੋਏ ਜਾਂ ਕੋਈ ਆਪਾਂ ਪ੍ਰੋਜੈਕਟ ਕਰ ਸਕਦੇ ਹੋਈਏ। ਅਤੇ ਇਸੇ ਤਰ੍ਹਾਂ ਪਿਛਲੇ ਵੀ ਵਾਰੀ ਅਸੀਂ ਯਾਨੀ ਕਿ ਬਿਰਧ ਆਸ਼ਰਮ ਦੇ ਵਿੱਚ ਵੀ ਕਾਫੀ ਸਾਰਾ ਲੰਗਰ ਵੀ ਉਦੋਂ ਫੂਡ ਫਾਰ ਦਾ ਲੰਗਰ ਵੀ ਲਗਾਇਆ। ਅਤੇ ਇਸ ਤਰ੍ਹਾਂ ਦੇ ਇੱਦਾਂ ਛੋਟੇ ਮੋਟੇ ਪ੍ਰੋਜੈਕਟ ਜਿਹੜੇ ਆ ਇੱਦਾਂ ਦੇ ਅਸੀਂ ਕਰਦੇ ਰਹੀਏ ਤਾਂ ਕਿ ਸਾਡਾ ਜਿਹੜਾ ਕਲੱਬ ਆ ਇਹ ਬੁਲੰਦੀਆਂ ਛੂਹੇ ਅਤੇ ਸਾਡਾ ਇੰਟਰਨੈਸ਼ਨਲ ਵਿੱਚ ਨਾਂ ਆ। ਅਤੇ ਮੈਂ ਸਾਰੇ ਮੈਂਬਰਾਂ ਨੂੰ ਇੱਕ ਵਾਰੀ ਫਿਰ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ 2 ਮਿੰਟ ਲਈ ਆਉਂਦੇ ਸਾਰੇ ਕਹੀਏ PRO, ਜਿਸ ਨੇ ਵੀ ਆਪਣਾ ਕੋਈ ਸਲਾਹ ਮਸ਼ਵਰਾ ਕਰਨਾ ਹੋਵੇ, ਕੋਈ ਸੁਝਾਅ ਦੇਣਾ ਹੋਵੇ ਤਾਂ ਆਪਾਂ ਨੂੰ ਸੁਝਾਅ ਦੇ ਸਕਦੇ।
ਤੁਸੀਂ ਦੱਸੇ ਦਿੱਤਾ ਸਾਰਾ ਕੁਝ ਕੀ ਦੱਸੇ ਦਿੱਤਾ ਜੋ।
ਹਾਂਜੀ ਪ੍ਰਧਾਨ ਜੀ, ਹੈਂ ਸੈਕਟਰੀ ਸਾਹਿਬ, ਦੇਖ ਲਓ ਕੋਈ ਸੁਝਾਅ ਕੋਈ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ Chindu's family resto bar, Chandigarh road, Nawanshahr. Call 7837000066।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।
ਪਾਵਨ ਪਵਿੱਤਰ।